ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਸਾਲਸ ਰਾਏ ਹੈ। ਇਹ ਮਾਮੂਲੀ ਜਿਹੀ ਦੁਕਾਨ ਹੈ। ਭਗਵਾਨ ਦੀ ਕਿਰਪਾ ਨਾਲ ਪਰਿਵਾਰ ਦੀ ਰੋਟੀ ਖਾਈ ਜਾਂਦਾ ਹੈ। ਜਵਾਹਰੀ ਨੇ ਉੱਤਰ ਦਿੱਤਾ। ਮਰਦਾਨੇ ਨੇ 100 ਰੁਪਏ ਕੰਨੀਂ ਪਵਾਇਆ ਤੇ ਲਾਲ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਤੁਰ ਪਿਆ। ਰਾਹ ਵਿੱਚੋਂ ਕਈ ਦਲੀਲਾਂ ਕਰਦਾ ਗਿਆ। ਰੱਜ ਕੇ ਮਠਿਆਈ ਖਾਧੀ ਸੀ, ਪ੍ਰਸੰਨ ਚਿੱਤ ਜਾ ਰਿਹਾ ਸੀ। ਜਾਂਦੇ ਹੋਇਆਂ ਸਾਲਸ ਰਾਏ ਨਾਮ ਚੇਤੇ ਕਰਦਾ ਜਾਂਦਾ ਸੀ। ਮਰਦਾਨਾ ਗੁਰੂ ਜੀ ਦੇ ਕੋਲ ਅੱਪੜਿਆ। ਚਰਨਾਂ ਉੱਤੇ ਮੱਥਾ ਟੇਕ ਕੇ ਆਖਣ ਲੱਗਾ, ਦਾਤਾ, ਮੈਂ ਕੀ ਦੱਸਾਂ, ਕਈ ਤਰ੍ਹਾਂ ਦੇ ਲੋਕ ਵੇਖੇ ਹਨ। ਕੋਈ ਇਸ ਲਾਲ ਦੀ ਕੀਮਤ 2 ਮੂਲੀਆਂ, ਕੋਈ 4 ਆਟਾ ਸੇਰ, ਕੋਈ 3 ਸੇਰ ਬਦਾਮ। ਕੁਝ ਜਵਾਹਰੀਆਂ ਨੇ 2-200 ਰੁਪਏ ਮੁੱਲ ਪਾਇਆ ਸੀ, ਪਰ ਇੱਕ ਸਾਲਸ ਰਾਏ ਨਾਮ ਦਾ ਜਵਾਹਰੀ ਹੈ, ਉਸਨੇ 100 ਰੁਪਏ ਸਿਰਫ ਲਾਲ ਵੇਖਣ ਦੀ ਹੀ ਭੇਟਾ ਦਿੱਤੀ ਹੈ। ਇਸ ਦਾ ਮੁੱਲ ਜਿੰਨੀ ਰਕਮ ਉਹ ਆਖਦਾ ਹੈ, ਉਸ ਦੇ ਕੋਲ ਨਹੀਂ ਹੈ। ਮੈਂ 100 ਰੁਪਏ ਵੀ ਲੈ ਆਇਆ ਹਾਂ, ਲਾਲ ਵੀ ਮੋੜ ਲਿਆਇਆ ਹਾਂ। 8 ਆਨਿਆਂ ਦੀ ਮਠਿਆਈ ਖਰੀਦੀ, ਰੱਜ ਕੇ ਖਾ ਕੇ ਆਇਆ ਤੇ ਨਾਲੇ ਰਾਤ ਵਾਸਤੇ ਪੱਲੇ ਬੰਨ੍ਹ ਕੇ ਲੈ ਆਇਆ ਹਾਂ। ਮਰਦਾਨੇ ਦਾ ਬਿਆਨ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮਿੱਠੀ ਹਾਸੀ ਹੱਸਣ ਪਿੱਛੋਂ ਉਹਨਾਂ ਨੇ ਬਚਨ ਕੀਤਾ, ਮਰਦਾਨਿਆ, ਦੇਖਿਆ ਗੁਣ ਤੇ ਚੀਜ਼ ਦੀ ਕਦਰ ਕਰਨ ਵਾਲਾ ਕੋਈ ਬਿਰਲਾ ਹੈ। ਸਾਲਸ ਰਾਏ ਨੂੰ ਬਾਕੀ ਰੁਪਏ ਮੋੜ ਆ, ਆਪਾਂ ਰੁਪਏ ਕੀ ਕਰਨੇ ਹਨ? ਉਹ ਸਿਆਣਾ ਪੁਰਸ਼ ਹੈ, ਉਹ ਸੱਤ ਕਰਤਾਰ ਨੂੰ ਜਾਣ ਸਕਦਾ ਹੈ। ਭਾਵੇਂ ਮਰਦਾਨੇ ਦਾ ਚਿੰਤ ਨਹੀਂ ਸੀ ਕਰਦਾ ਉਹ ਕੰਨੀਂ ਬੰਨ੍ਹੀ ਹੋਈ ਮਾਇਆ ਸਾਲਸ ਰਾਏ ਨੂੰ ਮੋੜ ਆਵੇ, ਪਰ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਨਾ ਪਿਆ। ਜਿਸ ਰਾਹ ਆਇਆ ਸੀ, ਗਰਮ ਪੈਰ ਉਸੇ ਰਾਹ ਮੁੜਨਾ ਪਟਨਾ ਸ਼ਹਿਰ ਵੱਲ ਨੱਠ ਉੱਠਿਆ। ਸਾਲਸ ਰਾਏ ਦੀ ਦੁਕਾਨ ਉੱਤੇ ਪਹੁੰਚ ਕੇ ਸਾਹ ਲਿਆ। ਪੁਰਸ਼ਾ, ਇਹ ਮਾਇਆ ਰੱਖ ਲੈ, ਮੇਰਾ ਮਾਲਕ ਨਹੀਂ ਰੱਖਦਾ। ਉਹ ਆਖਦਾ ਹੈ ਕਿ ਅਸੀਂ ਸਾਧ ਲੋਕ ਹਾਂ, ਮਾਇਆ ਕੀ ਕਰਨੀ ਹੈ। ਮਰਦਾਨੇ ਨੇ ਸਾਲਸ ਰਾਏ ਦੇ ਸਾਹਮਣੇ ਚਾਂਦੀ ਦੇ ਰੁਪਇਆਂ ਨੂੰ ਢੇਰੀ ਕਰਦੇ ਹੋਏ ਆਖਿਆ, ਤੇਰਾ ਮਾਲਕ ਸਾਧੂ ਹੈ। ਸਾਲਸ ਰਾਏ ਨੇ ਹੈਰਾਨ ਹੋ ਕੇ ਪੁੱਛਿਆ, ਹਾਂ ਜੀ, ਮਰਦਾਨੇ ਦਾ ਉੱਤਰ ਦਿੱਤਾ। ਕੀ ਨਾਮ ਤੇ ਕੀ ਭੇਸ ਹੈ? ਨਾਨਕ ਨਿਰੰਕਾਰੀ ਨਾਮ ਤੇ ਭੇਸ ਮੈਂ ਦੱਸ ਨਹੀਂ ਸਕਦਾ, ਮੈਨੂੰ ਗਿਆਨ ਨਹੀਂ। ਹੇ ਪੁਰਸ਼ਾ, ਮੈਨੂੰ ਆਪਣੇ ਨਾਨਕ ਕੋਲ ਲੈ ਚੱਲ, ਮੈਂ ਦਰਸ਼ਨ ਕਰਨੇ ਨੇ। ਸਾਲਸ ਰਾਏ ਨੇ ਮਰਦਾਨੇ ਅੱਗੇ ਤਰਲਾ ਕੀਤਾ, ਜਦੋਂ ਤੁਸੀਂ ਪਹਿਲਾਂ ਆਏ ਸੀ ਤਦੋਂ ਭੁੱਲ ਕੀਤੀ, ਨਾਮ ਨਾ ਪਤਾ ਪੁੱਛਿਆ ਅਤੇ ਨਾ ਹੀ ਉੱਠ ਕੇ ਨਾਲ ਤੁਰਿਆ, ਪਰ ਹਿਰਦੇ ਵਿੱਚ ਇੱਛਾ ਹੋ ਗਈ ਕਿ ਜਿਸ ਕੋਲ ਸ਼੍ਰੋਮਣੀ ਲਾਲ ਹੈ ਉਸ ਨੂੰ ਜ਼ਰੂਰ ਮਿਲਣਾ ਚਾਹੀਏ। ਮੇਰੇ ਧੰਨ ਭਾਗ ਭਗਵਾਨ ਦੀ ਦਿਆਲਤਾ ਤੇ ਜੋ ਆਪ ਮੁੜ ਆਏ। ਖੁਸ਼ੀ ਨਾਲ ਸਾਥ ਚੱਲੋ, ਮੇਰਾ ਮਾਲਕ ਹਰ ਪੁਰਸ਼ ਨੂੰ ਖੁਸ਼ ਹੋ ਕੇ ਮਿਲਦਾ ਹੈ, ਮਰਦਾਨੇ ਨੇ ਉੱਤਰ ਦਿੱਤਾ। ਸਾਲਸ ਰਾਏ ਨੇ ਹੱਟੀ ਵਧਾਈ। ਦਰਵਾਜ਼ੇ ਨੂੰ ਜਿੰਦਰਾ ਮਾਰ ਕੇ ਮਰਦਾਨੇ ਦੇ ਸਾਥ ਤੁਰਿਆ ਹੋਇਆ ਬਚਨ ਬਿਲਾਸ ਕਰਦੇ ਹੋਏ ਗੁਰੂ ਜੀ ਪਾਸ ਆ ਗਏ। ਸਾਲਸ ਰਾਏ ਨੇ ਡੰਡਵਤ ਹੋ ਕੇ ਗੁਰੂ ਜੀ ਦੇ ਦਰਸ਼ਨ ਚਰਨ ਕੰਬਲ ਉੱਪਰ ਸਿਰ ਰੱਖ ਕੇ ਮੱਥਾ ਟੇਕਿਆ। ਚਰਨ ਧੂੜ ਚੱਕ ਕੇ ਅੱਖਾਂ ਤੇ ਮੱਥੇ ਨੂੰ ਲਾਈ। "ਪੁਰਸਾ ਕਹੋ ਸਤਿ ਕਰਤਾਰ।" ਗੁਰੂ ਜੀ ਨੇ ਸਾਲਸ ਰਾਏ ਦੇ ਸਿਰ ਨੂੰ ਹੱਥ ਲਾਉਂਦਿਆਂ ਹੋਇਆਂ ਸੁਭਾਵਿਕ ਬਚਨ ਕੀਤਾ। ਗੁਰੂ ਜੀ ਦੇ ਹੱਥਾਂ ਤੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਦੀ ਢਿੱਲ ਸੀ ਕਿ ਸਾਲਸ ਰਾਏ ਨਿਹਾਲ ਹੋ ਗਿਆ। ਉਸ ਨੇ ਅੱਗੋਂ ਆਖਿਆ, "ਸਤਿ ਕਰਤਾਰ।" ਉੱਠ ਕੇ ਬੈਠ ਗਿਆ। ਗੁਰੂ ਜੀ ਦੇ ਲਿਬਾਸ ਵੱਲ ਝਾਤੀ ਮਾਰ ਹੈਰਾਨ ਹੋਇਆ। ਜਦੋਂ ਚਿਹਰੇ ਵੱਲ ਤੱਕਿਆ ਤਾਂ ਇਲਾਹੀ ਨੂਰ ਦੀ ਝਲਕ ਨਾ ਸਹਿ ਸਕਿਆ। ਨੈਣ ਮੁੰਦੇ ਗਏ, ਸਾਰਾ ਤਨ ਲਰਜ਼ਿਆ। ਗਿਆਨ ਦੇ ਦੀਵੇ ਹਿਰਦੇ ਤੇ ਦਿਮਾਗ ਵਿੱਚ ਬਲ ਪਏ। ਕੋਟ ਜਨਮ ਤੇ ਕੋਟ ਬ੍ਰਹਿਮੰਡ ਦਾ ਗਿਆਨ ਹੋ ਗਿਆ। ਸਾਲਸ ਰਾਏ ਦਾ ਜੀਵਨ ਪਲਟ ਗਿਆ। ਉਹ ਸੱਤ ਦਾ ਜਵਾਹਰੀ ਹੋ ਗਿਆ। ਢੂੰਡਦੀ ਭੁੱਖੀ ਆਤਮਾ ਤ੍ਰਿਪਤ ਹੋ ਗਈ। ਉਸ ਨੂੰ ਸੰਤੋਖ ਆ ਗਿਆ। ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰਨ ਵੇਲੇ ਨੈਣ ਸੰਜਲ ਸਨ, ਜਿਵੇਂ ਲੰਮੇ ਵਿਛੋੜੇ ਦੇ ਪਿੱਛੋਂ ਆਪਣੇ ਭਗਤ ਨਾਲ ਮਿਲਣ ਲੱਗੀ ਪਤੀਵਰਤਾ ਇਸਤਰੀ ਨੈਣ ਭਰ ਲੈਂਦੀ ਹੈ। ਅੱਖਾਂ ਵਿੱਚ ਉਹ ਖੁਸ਼ੀ ਦਾ ਜਲ ਹੁੰਦਾ ਹੈ। ਹਾਂ ਦਾਤ ਜਗਤ ਪਾਪ ਰਹਿਤ ਗਿਆਨ ਦੇ ਭੰਡਾਰ ਸੱਚੇ ਸਤਿਗੁਰ ਦੇ ਸਾਲਸ ਰਾਏ ਨੇ ਇਉਂ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਮੈਂ ਕਲਯੁਗ ਦਾ ਜੀਵ ਪਾਪੀ ਬੰਦਾ ਹਾਂ। ਮੇਰੇ ਉੱਤੇ ਤਰਸ ਕਰੋ, ਦਇਆ ਕਰੋ। ਭਵਸਾਗਰ ਤੋਂ ਸੁੱਖ ਚੈਨ ਪਾਰ ਹੋਣ ਦਾ ਸਾਧਨ ਦੱਸੋ। ਮੈਂ ਅਗਿਆਨੀ ਦੀ ਸੂਝ ਹੋਵੇ। ਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਸਾਲਸ ਰਾਏ, ਤੇਰੇ ਉੱਤੇ ਪਹਿਲਾਂ ਹੀ ਕਰਤਾਰ ਦੀ ਮਿਹਰ ਹੈ। ਮਨੁੱਖ ਜਨਮ ਦੀ ਕੀਮਤ ਨੂੰ ਜਾਣਦਾ ਹੈ। ਸਤਿ ਨਾਮ ਸਤਿ ਕਰਤਾਰ ਦਾ ਜਾਪ ਕਰਿਆ ਕਰ। ਧਰਮ ਦੀ ਕਿਰਤ ਕਰਨੀ, ਹਰ ਪ੍ਰਾਣੀ ਮਾਤਰ ਦੀ ਸੇਵਾ ਕਰਨੀ, ਨੰਗੇ ਨੂੰ ਕੱਪੜਾ ਤੇ ਭੁੱਖੇ ਨੂੰ ਰੋਟੀ ਦੇਣੀ ਤੇ ਸਤਿ ਕਰਤਾਰ ਦਾ ਉਪਦੇਸ਼ ਕਰਨਾ ਤੇਰਾ ਪਰਮ ਧਰਮ ਹੋਣਾ ਚਾਹੀਦਾ ਹੈ। ਸਰਬ ਸ਼ਕਤੀਮਾਨ ਕਰਤਾਰ ਹਰ ਥਾਂ ਵਸਦਾ ਹੈ। ਪਸ਼ੂ, ਪੰਛੀ, ਧਰਤੀ, ਜਲ, ਆਕਾਸ਼ ਦਾ ਪੁਲਾੜ ਉਸ ਕਰਤਾਰ ਦੀ ਲੀਲਾ ਹੈ। ਭਰਮਾਂ ਤੇ ਪਖੰਡ ਵਿੱਚ ਜੀਵਨ ਦਾ ਸਮਾਂ ਨਹੀਂ ਗਵਾਉਣਾ ਚਾਹੀਦਾ। ਭਵਸਾਗਰ ਤੋਂ ਪਾਰ ਹੋਣ ਦੇ ਸਾਧਨ ਦੱਸਦਿਆਂ ਹੋਇਆਂ ਗੁਰੂ ਜੀ ਨੇ ਬਾਣੀ ਉਚਾਰੀ। ਇਸ ਦਾ ਪਰਮਾਰਥ, ਜਿਵੇਂ ਬੇੜੀ ਵਿੱਚ ਭਾਰ ਪੱਥਰ ਰੱਖੇ ਜਾਣ ਤਾਂ ਉਹ ਡੁੱਬ ਜਾਂਦੀ ਹੈ, ਤਿਵੇਂ ਮਨੁੱਖ ਨੂੰ ਭਵਸਾਗਰ ਵਿੱਚ ਡੋਬਣ ਵਾਲੀ ਇੱਕ ਚੀਜ਼ ਹੈ, ਮੋਹ। ਮੋਹ ਦੇ ਸੰਗਲਾਂ ਨਾਲ ਜਕੜਿਆ ਹੋਇਆ ਜੀਵ ਕਰਤੇ ਨੂੰ ਭੁੱਲ ਜਾਂਦਾ ਹੈ ਤੇ ਕਰਤੇ ਦੀਆਂ ਬਣੀਆਂ ਝੂਠੀਆਂ ਚੀਜ਼ਾਂ ਨਾਲ ਪਿਆਰ ਕਰਨ ਲੱਗ ਪੈਂਦਾ ਹੈ। ਗੁਰੂ ਜੀ ਫਰਮਾਉਂਦੇ ਹਨ, ਜੋ ਪਰਿਵਾਰ ਨਾਲ ਮੋਹ ਕਰਦੇ ਹਨ, ਉਹ ਆਪਣੇ ਮੂੰਹ ਉੱਤੇ ਕਾਲਖ ਲਾਉਂਦੇ ਹਨ। ਇਸ ਵਾਸਤੇ ਬੁਰਾਈਆਂ, ਵਿਕਾਰ ਤੇ ਧਾਤੂ ਮੋਹ ਨੂੰ ਛੱਡੋ। ਹੇ ਬਹਾਦਰ ਪੁਰਸ਼ੋ, ਮੋਹ ਤੇ ਭਰਮ ਦਾ ਤਿਆਗ ਕਰੋ। ਜਿਹੜਾ ਸੱਚਾ ਨਾਮ ਹਰ ਜੀਵ ਵਿੱਚ ਜੀਵਨ ਰੂਪ ਹੋ ਕੇ ਵਸ ਰਿਹਾ, ਉਸ ਦਾ ਸਿਮਰਨ ਕਰੋ। ਜਦੋਂ ਸੱਚੇ ਨਾਮ ਦਾ ਸਿਮਰਨ ਕਰੋਗੇ, ਤਦੋਂ ਬੁੱਧੀ ਦਾ ਰੋਣਾ ਮਿਟ ਜਾਵੇਗਾ। ਜਿਨ੍ਹਾਂ ਨੌ ਨਿਧੀਆਂ ਤੇ 12 ਸਿੱਧੀਆਂ ਨੂੰ ਭਾਲਦੇ ਜੇ, ਉਹ ਘਰੇ ਹੀ ਹਾਸਲ ਕਰ ਲਵੋ। ਇਹ ਸੰਸਾਰ ਮੋਹ ਵਿੱਚ ਡੁੱਬਾ ਹੋਇਆ ਹੈ। ਕੋਈ ਗੁਰਮੁਖ ਹੀ ਭਵਸਾਗਰ ਤੋਂ ਪਾਰ ਹੋ ਸਕਦਾ ਹੈ। ਜਿਹੜਾ ਮੋਹ ਪਿੱਛੇ ਲੱਗਦਾ ਹੈ, ਉਸ ਦਾ ਆਵਾਗੌਣ ਨਹੀਂ ਮੁੱਕਦਾ। ਉਹ ਕਈ ਜਨਮ ਕੀੜੇ ਮਕੌੜੇ ਤੇ ਪਸ਼ੂ ਪੰਛੀ ਬਣਦਾ ਰਹਿੰਦਾ ਹੈ। ਮੋਹ ਦਾ ਸ਼ਿਕਾਰ ਹੋਇਆ ਜੀਵ ਹੀ ਜਮਾਂ ਕੋਲ ਜਾ ਕੇ ਦੁੱਖ ਸਹਿੰਦਾ ਤੇ ਦੁਖੀ ਹੋ ਕੇ ਕੁਰਲਾਉਂਦਾ ਪਛਤਾਉਂਦਾ ਹੈ। ਮੋਹ ਤੋਂ ਛੁਟਕਾਰਾ ਪਾਉਣ ਦਾ ਇਹੋ ਵੱਡਾ ਵਸੀਲਾ ਹੈ ਕਿ ਗੁਰੂ ਕੋਲੋਂ ਸਿੱਖਿਆ ਦੀਖਿਆ ਲੈ ਕੇ ਸਿਮਰਨ ਤੇ ਤਪ ਕਰੇ। ਜਿੰਨਾ ਚਿਰ ਮੋਹ ਪਿੱਛਾ ਨਹੀਂ ਛੱਡਦਾ, ਓਨਾ ਚਿਰ ਵਾਹਿਗੁਰੂ ਦੇ ਚਰਨਾਂ ਵਿੱਚ ਵਾਸ ਨਹੀਂ ਹੋ ਸਕਦਾ। ਗੁਰੂ ਜੀ ਮਿਹਰ ਹੋਵੇ ਤਾਂ ਮੋਹ ਦੂਰ ਹੋ ਜਾਂਦਾ ਹੈ। ਗੁਰੂ ਜੀ ਆਖਦੇ ਹਨ। ਹਰੀ ਪਰਮਾਤਮਾ ਨਾਲ ਜੀਵ ਇੱਕ ਰੂਪ ਹੋ ਜਾਂਦਾ ਹੈ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ਼ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸੱਤ ਕਰਤਾਰ ਤੇ ਵਾਹਿਗੁਰੂ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ।